ਭੈਣ ਜੀ, ਬਹੁਤ ਵਧਾਈ ਦੀ ਪਹਿਲਾਂ ਗੱਲ ਆਪਾਂ ਕਰ ਲਈ ਨਾ ਹੈਗੀ ਹੈ, ਤੇ ਨਾਲ ਆਪਾਂ ਗੱਲ ਕਰ ਲਈ, ਬਹੁਤ ਵੱਡਾ ਇਤਿਹਾਸ ਤੁਸੀਂ ਜਿਹੜਾ ਜਾਣੂ ਕਰਾਓਗੇ ਨਾ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ, ਪੂਰੇ ਪੰਜਾਬ ਦੀ ਸੰਗਤ ਨੂੰ, ਚਹਿਲ ਦੇ ਜਿਹੜੇ ਗੋਤੀ ਹਨ ਉਹਨਾਂ ਵਾਸਤੇ ਬਹੁਤ ਵੱਡਾ ਇੱਕ ਆਪਾਂ ਕਹਿ ਦਈਏ ਮੈਸੇਜ ਹੈ, ਤੁਹਾਡਾ ਸੰਦੇਸ਼ ਹੈ ਨਾ। ਜਿਹੜੀ ਕ- ਕਿਤਾਬ ਲਿਖੀ ਹੈ, ਬਾਬੇ ਦਾ ਜੋਗੀ ਪੀਰ ਦਾ ਕੀ ਇਤਿਹਾਸ ਸੀ, ਕਿਵੇਂ ਤੁਹਾਨੂੰ ਪਤਾ ਲੱਗਿਆ ਸਾਰਾ ਇਹ?
ਹਾਂਜੀ, ਮੇਰਾ ਨਾਮ ਵੀਰਪਾਲ ਕੌਰ, ਮੈਂ ਮਤਲਬ ਭੁੰਦੜ ਤੋਂ ਬਿਲੋਂਗ ਕਰਦੀ ਆ ਤੇ ਜਿਹੜੀ ਮੇਰੀ ਪੀਐਚਡੀ ਦਾ ਸਫ਼ਰ ਸੀ ਉਹ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਹੋਇਆ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕੰਪਲੀਟ ਕੀਤਾ। ਇਹਦੇ ਵਿੱਚ ਮਤਲਬ ਬਾਬਾ ਜੋਗੀ ਪੀਰ ਦੇ ਇਤਿਹਾਸ ਨਾਲ ਸੰਬੰਧਿਤ ਜਿੰਨਾ ਵੀ ਮੈਨੂੰ ਮਟੀਰੀਅਲ ਮਿਲਿਆ ਤੇ ਓਨਾ ਮੈਂ ਇਹਦੇ ਵਿੱਚ ਐਡ ਕੀਤਾ ਗਾ। ਤੇ ਬਾਕੀ ਇਹਦੇ ਵਿੱਚ ਕਾਫੀ ਲੋਕਾਂ ਦਾ ਮਤਲਬ ਸਾਥ ਰਿਹਾ, ਕਿਉਂਕਿ ਮੇਲੇ ਦੇ ਵਿੱਚ ਵੀ ਬਹੁਤ ਸਾਰੀਆਂ ਸੰਗਤਾਂ ਨੂੰ ਮੈਂ ਮਿਲਦੀ ਸੀ, ਤਾਂ ਉਹਦੇ ਵਿੱਚ ਲੋਕ, ਕਮੇਟੀਆਂ, ਮਤਲਬ ਜੋ ਵੀ ਹੈ ਬਾਹਰੋਂ ਪਿੰਡਾਂ ਤੋਂ ਆਉਂਦੀਆਂ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਤੇ ਬਾਕੀ ਬਾਬਾ ਜੀ ਦੀ ਕਿਰਪਾ ਸੀ ਜਿਹਦੇ ਕਾਰਨ ਇਹ ਕਾਰਜ ਪੂਰਾ ਹੋਇਆ, ਤੇ ਉਹਨਾਂ ਦੇ ਬਿਨਾ, ਉਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਇਹ ਕਾਰਜ ਪੂਰਾ ਨਹੀਂ ਹੋ ਸਕਦਾ ਸੀ। ਇਹਦੇ ਵਿੱਚ ਮਤਲਬ ਮੇਲਿਆਂ ਦੇ ਰੂਪ ਵਿੱਚ ਪਹਿਲਾਂ ਦਿੱਤਾ ਗਾ ਮੈਂ ਪਹਿਲਾ ਚੈਪਟਰ ਵੀ ਇਹ ਮੇਲਾ ਗਾ ਜਿਹੜਾ ਇਹ ਕਿਹੜੇ ਵਰਗ ਦੇ ਵਿੱਚ ਆਉਂਦਾ ਗਾ, ਜਿਵੇਂ ਇਹ ਜਠੇਰ ਪੂਜਾ ਦੇ ਨਾਲ ਸੰਬੰਧਿਤ ਆ, ਉਹਦੇ ਵਿੱਚੋਂ ਲਿੱਤਾ ਗਿਆ। ਦੂਜਾ ਕੀ ਆ, ਮਤਲਬ ਵੀ ਬਲੰਦ ਦਾ ਜਿਹੜਾ ਇਤਿਹਾਸ ਸੀਗਾ ਉਹ ਕਿੱਦਾਂ ਦਾ ਸੀਗਾ, ਕਿਵੇਂ ਸੀਗਾ, ਉਹ ਇਹਦੇ ਵਿੱਚ ਵਿਸਤਾਰ ਨਾਲ ਦਿੱਤਾ ਗਿਆ। ਬਾਕੀ ਜਿਵੇਂ ਬਾਬਾ ਜੀ ਦਾ ਇਤਿਹਾਸ ਸੀ ਜਿਹੜਾ ਵੀ ਮਤਲਬ ਕਿੱਥੋਂ ਨੂੰ ਕਿੱਥੋਂ ਦੇ ਨਾਲ ਮਤਲਬ ਸੰਬੰਧ ਸੀ ਇਹਨਾਂ ਦਾ, ਉਸ ਚੀਜ਼ ਬਾਰੇ ਵੀ ਮਤਲਬ ਇਹਦੇ ਵਿੱਚ ਚੈਪਟਰ ਦਿੱਤਾ ਹੋਇਆ ਹੈਗਾ। ਬਾਕੀ ਜਿਹੜਾ ਅਲ- ਅਖੀਰਲਾ ਚੈਪਟਰ ਆ ਚੌਥਾ, ਉਹਦੇ ਵਿੱਚ ਦਿੱਤਾ ਹੋਇਆ ਲੋਕਾਂ ਦੁਆਰਾ ਵੀ ਕੀ ਕੀ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਮਤਲਬ ਕੀ ਕੀ ਮੰਨਤ ਕੀਤੀ ਜਾਂਦੀ ਆ, ਕਿਵੇਂ ਲੋਕ ਆਉਂਦੇ ਆ, ਕਿਸ ਤਰ੍ਹਾਂ ਦੀ ਲੋਕਾਂ ਦੀ ਜਿਹੜੀ ਸਰਧਾ ਹੈਗੀ ਇਹ, ਤੇ ਉਸ ਤਰ੍ਹਾਂ ਦਾ ਵੀ ਇਹ ਕਿਤਾਬ ਦੇ ਵਿੱਚ ਸਾਰਾ ਦਿੱਤਾ ਗਿਆ ਹੈਗਾ। ਬਾਕੀ ਇੱਕ ਜ਼ਰੂਰੀ ਨਹੀਂ ਹੁੰਦਾ, ਖੋਜ ਬਹੁਤ ਅਧੂਰੀ ਹੁੰਦੀ ਹੈ, ਕਿਉਂ ਇਹ ਨਹੀਂ ਹੁੰਦਾ ਗਾ ਵੀ ਇੱਕ ਵਾਰੀ 'ਚ ਹੀ ਸਾਰਾ ਕੰਪਲੀਟ ਕੀਤਾ ਜਾ ਸਕਦਾ ਹੁੰਦਾ ਗਾ। ਤਾਂ ਇਹਦੇ ਵਿੱਚ ਕੀ ਹੈ ਵੀ ਜਿਹੜਾ ਕੰਮ ਸੀ ਜਿੰਨਾ ਮੈਥੋਂ ਹੋਇਆ ਓਨਾ ਮੈਂ ਕੀਤਾ ਗਾ, ਪਰ ਹਜੇ ਵੀ ਬਹੁਤ ਸਾਰਾ ਅਧੂਰਾ ਗਾ ਜਿਹਨੂੰ ਆਪਾਂ ਅੱਗੇ ਹੋਰ ਵਧਾ ਸਕਦੇ ਹਾਂ।
ਅੱਗੇ ਆਪਾਂ ਗੱਲ ਕਰੀਏ ਬਾਬੇ ਜੀ ਦਾ ਨਾ, ਜਿਹੜਾ ਕੋਈ ਆਪਾਂ ਇਹਦੇ ਜਿਹੜਾ ਮੇਨ ਮੁੱਖ ਸਥਾਨ ਹੈ ਚਹਿਲ ਜਿਹੜਾ ਹੈਗਾ ਨਾ ਸਥਾਨ ਬਣਿਆ ਹੋਇਆ।
ਹਾਂਜੀ, ਉਹ ਮੇਨ ਮਤਲਬ ਇਹ ਜੋਗਾ ਰੱਲਾ ਹੀ ਹੈ ਜਿੱਥੇ ਮਤਲਬ ਇਹ ਜਗ੍ਹਾ ਬਣੀ ਵੀ ਹੈਗੀ। ਬਾਕੀ ਤੁਸੀਂ ਜੱਜ ਕਰਨਾ ਜਦੋਂ ਕਿਤਾਬ ਪੜ੍ਹੋਗੇ, ਉਹਦੇ ਵਿੱਚ ਤੁਸੀਂ ਦੇਖਣਾ ਗਾ ਕਿ ਜੋ ਮੈਂ ਲਿਖਿਆ ਗਾ ਉਹ ਸਹੀ ਲਿਖਿਆ ਜਾਂ ਕਿਵੇਂ ਲਿਖਿਆ ਗਾ। ਬਾਕੀ ਮੈਂ ਲੋਕਾਂ ਤੋਂ ਉਮੀਦ ਕਰਦੀ ਹਾਂ ਕਿ ਤੁਸੀਂ ਆਪਦੇ ਆਪ ਹੀ ਤੁਸੀਂ ਮੈਨੂੰ ਆਪਣਾ ਹਿੰਟ ਦੇਣਾ ਕਿ ਇਹ ਕੰਮ ਮੇਰਾ ਸਹੀ ਸੀ ਜਾਂ ਕਿਵੇਂ ਸੀ। ਮੈਂ ਇਹ ਕਰਦੀ ਹਾਂ ਕਿ ਤੁਸੀਂ ਪੜ੍ਹੋ ਤੇ ਫੇਰ ਹੀ ਤੁਸੀਂ ਇਹਦੇ ਵਿੱਚੋਂ ਦੇਖੋ।
ਤੇ ਤੇ ਆਪਣਾ ਅ- ਅਖੀਰਲਾ ਸਵਾਲ, ਜਿਵੇਂ ਲੋਕਾਂ ਦੀ ਆਸਥਾ ਬਣੀ ਹੈ ਨਾ ਬਾਬਾ ਜੀ ਦੇ ਸਥਾਨ ਤੇ, ਹੁਣ ਪੂਰੇ ਪੰਜਾਬ ਚੋਂ ਕੀ ਦੁਨੀਆ ਤੋਂ ਨਾ ਸੰਗਤ ਪਹੁੰਚਦੀ ਹੈ, ਤਾਂ ਕਿਵੇਂ ਆਸਥਾ ਬਣੀ ਹੈ, ਇਹ ਵੀ ਬਹੁਤ ਵੱਡੀ ਗੱਲ ਹੈ ਇੱਕ ਆਪਾਂ ਲਈ।
ਹਾਂਜੀ ਹਾਂਜੀ। ਹਾਂਜੀ। ਬਾਕੀ ਇਹ ਧਰਮ ਨਾਲ ਸੰਬੰਧਿਤ ਦੇਖੋ ਇਹ ਗੱਲ ਹੈਗੀ ਹਨਾ, ਜਿਹਦਾ ਆਹ ਧਰਮ ਹੁੰਦਾ ਜਿਹੜਾ ਇਹ ਵਿਸ਼ਵਾਸ ਦੇ ਉੱਤੇ ਹੀ ਜੁੜਿਆ ਹੋਇਆ ਹੁੰਦਾ ਗਾ। ਕੋਈ ਵੀ ਧਰਮ ਲੈ ਲਓ, ਕਿਸੇ ਵੀ ਧਰਮ ਦੇ ਵਿੱਚ ਜਿਹੜੀ ਆਸਥਾ ਹੁੰਦੀ ਉਹ ਵਿਸ਼ਵਾਸ ਦੇ ਨਾਲ ਹੀ ਜੁੜੀ ਹੋਈ ਹੁੰਦੀ ਹੈਗੀ। ਕੋਈ ਜ਼ਰੂਰੀ ਨਹੀਂ ਹੁੰਦਾ ਗਾ ਵੀ ਆਪਾਂ ਕਿਸੇ ਵੀ ਧਰਮ ਦੀ ਗੱਲ ਕਰੀਏ ਤੇ ਇੱਕ ਵਿਸ਼ਵਾਸ ਹੀ ਹੁੰਦਾ, ਇੱਥੇ ਵੀ ਲੋਕਾਂ ਦਾ ਇੱਕ ਵਿਸ਼ਵਾਸ ਜੁੜਿਆ ਹੋਇਆ ਹੈਗਾ।
ਤਾਂ ਆਉਣ ਵਾਲੇ ਸਮੇਂ 'ਚ ਕਿਹੋ ਜਿਹਾ ਇਤਿਹਾਸ ਹੋਰ ਜਿਹੜਾ ਨਾ ਅਹ ਪਰੋਸੋਗੇ ਸੰਗਤਾਂ ਦੇ ਸਹਿਯੋਗ 'ਚ?
ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਇਹ ਤੋਂ ਵਧੀਆ ਹੋਰ ਵੀ ਆਪਾਂ ਜੋ ਵੀ ਰਹਿ ਗਿਆ, ਅਧੂਰਾ ਰਹਿੰਦਾ ਗਾ, ਉਹਨੂੰ ਹੋਰ ਪੂਰਾ ਕੀਤਾ ਜਾਵੇ।
ਅੰਕਲ ਜੀ, ਬਹੁਤ ਵੱਡਾ ਇੱਕ ਮਾਣ ਆ ਸਾਡੇ ਨਾ ਪਿੰਡ ਵਾਸਤੇ, ਸਾਡੇ ਪਿੰਡ ਦੀ ਬੱਚੀ ਹੈ, ਇੱਕ ਧੀ ਆਪਾਂ ਕਹਿ ਦਈਏ ਨਾ, ਤੇ ਇਲਾਕੇ ਦੀ ਵੀ ਬੇਟੀ ਹੈ। ਬਹੁਤ ਵੱਡਾ ਇਤਿਹਾਸ ਬਾਬੇ ਜਿਹੜਾ ਜੋਗੀ ਪੀਰ ਦਾ ਲਿਖਿਆ, ਤਾਂ ਇੱਕ ਆਪਾਂ ਕਹਿ ਦਈਏ ਪੀਐਚਡੀ ਕਰਨਾ, ਇਤਿਹਾਸ ਬਾਰੇ ਜਾਣੂ ਕਰਾਉਣਾ ਸੰਗਤ ਨੂੰ, ਤਾਂ ਇੱਕ ਵੱਡਾ ਸਹਿਯੋਗ ਹੁੰਦਾ। ਤਾਂ ਲੱਗਦਾ ਜਿਹੜਾ ਇਤਿਹਾਸ ਹੈਗਾ ਭੈਣ ਜੀ ਨੇ ਦੱਸਿਆ ਜਿਵੇਂ, ਤੇ ਬਹੁਤ ਕੁਛ ਇਹਦੇ ਵਿੱਚ ਸੱਚ ਹੈਗਾ।
ਮੈਂ ਬਹੁਤ ਚਿਰ ਤੋਂ ਇਸ ਕੁੜੀ ਨੂੰ ਜਾਣਦਾ ਆ, ਜਦੋਂ ਇੱਥੇ ਬਾਬੇ ਦੇ ਆਉਂਦੇ ਹੁੰਦੇ ਸੀ। ਇਸ ਕੁੜੀ ਨੇ ਅਤੇ ਇਹਦੇ ਹਸਬੈਂਡ ਨੇ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਜੋ ਵੀ ਖੋਜ ਕੀਤੀ ਆ, ਐਡੇ ਵੱਡੇ ਮਹਾਂਪੁਰਸ਼ਾਂ ਦੀ ਖੋਜ ਤਾਂ ਕਦੇ ਵੀ ਲਿਖੀ ਨਹੀਂ ਜਾ ਸਕਦੀ, ਪਰ ਜਿੰਨੀ ਵੀ ਇਹਨੇ ਲਿਖੀ ਆ, ਬਹੁਤ ਹੀ ਸੋਚ ਸਮਝ ਕੇ ਲਿਖੀ ਆ। ਅਸੀਂ ਇਹਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਕੁੜੀ ਦਾ, ਜਿਹਨੇ ਸਾਡੇ ਇਹ ਸਾਡੇ ਵੱਡੇ ਵਡੇਰੇ ਆ, ਸਾਡੇ ਬਜ਼ੁਰਗ ਆ, ਸਾਡੇ ਮੁੱਢ ਜਿਹਨਾਂ ਨੇ ਬੱਧਾ ਚਾਹਲ ਪਰਿਵਾਰ ਦਾ ਉਹ ਆ। ਇਸ ਕਰਕੇ ਇਹਨਾਂ ਦਾ ਜਿੰਨੀ ਵੀ ਅਸੀਂ ਸਿਫਤ ਕਰ ਲਈਏ ਉਨੀ ਥੋੜੀ ਆ, ਇਸ ਸਥਾਨ ਦੀ ਜਿੰਨੀ ਸਿਫਤ ਕਰ ਲਈਏ ਉਨੀ ਥੋੜੀ ਆ। ਬਾਕੀ ਜੋ ਵੀ ਇਹਨਾਂ ਦੋਵਾਂ ਨੇ, ਹਸਬੰਡ ਨੇ ਇਹਦੇ ਨੇ ਤੇ ਇੱਕ ਲੜਕੀ ਨੇ ਇਹ ਕਿਤਾਬ ਲਿਖੀ ਆ, ਮੈਂ ਇਹਦਾ ਬਹੁਤ ਬਹੁਤ ਆਪਣੇ ਨਗਰ ਵੱਲੋਂ, ਕਮੇਟੀ ਪਿੰਡ ਦੀ ਵੱਲੋਂ, ਪਿੰਡ ਨੱਥੂ ਚਾਹਲ ਵੱਲੋਂ ਔਰ ਹੋਰ ਸਮੂਹ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਆ।
ਤੇ ਕਿਵੇਂ ਕਹਿਣਾ ਚਾਹੋਗੇ ਕਿ ਵੀ ਇਤਿਹਾਸ ਬਾਰੇ ਬਾਕੀ ਲੱਗ- ਲੱਗਦਾ ਹੁੰਦਾ ਨਾ, ਜਾਂ ਕੋਈ ਸੰਗਤ ਦੇ ਸੋਚ ਵਿੱਚ ਹੈ ਧਿਆਨ ਚ ਹੁੰਦਾ ਹੈ, ਤਾਂ ਲੱਗਦਾ ਹੈ ਇਹਨਾਂ ਨਾਲ ਸੰਪਰਕ ਕਰਨਾ ਜੋ ਕਿ ਇਤਿਹਾਸ ਨੂੰ ਪੂਰਾ ਕੀਤਾ ਜਾਵੇ, ਜਾਂ ਕੋਈ ਲੱਗਦਾ ਕਮੀ?
ਜ਼ਰੂਰ, ਮੈਂ ਸਮੂਹ ਸਮ- ਸੰਗਤ ਨੂੰ ਬੇਨਤੀ ਹੈ, ਜਿਹਨੂੰ ਜਿੰਨਾ ਵੀ ਪਤਾ ਹੋਵੇ ਉਹਨੂੰ ਇਸ ਲੜਕੀ ਨੂੰ ਦੱਸਣਾ ਚਾਹੀਦਾ ਹੈ। ਜਿੰਨਾ ਸਾਨੂੰ ਸਮਝ ਸੀ, ਅਸੀਂ ਵੀ ਦੱਸਦੇ ਰਹੇ ਹਾਂ ਔਰ ਇਹਨਾਂ ਨੂੰ ਜਿੱਥੇ ਜਿੱਥੇ ਸਾਨੂੰ ਪਤਾ ਸੀ, ਉੱਥੇ ਇਹਨਾਂ ਨੂੰ ਭੇਜਦੇ ਰਹੇ ਵੀ ਜਾਓ, ਉੱਥੋਂ ਪਤਾ ਕਰੋ, ਉੱਥੇ ਇਤਿਹਾਸ ਦਾ ਪਤਾ ਆ। ਜਿਸ ਤਰ੍ਹਾਂ ਜਿਵੇਂ ਇੱਕ- ਇੱਕ ਸਾਡੇ ਲਾਗੇ ਕਪੂਰ ਅ, ਜਲੰਧਰ ਜਿਹੜੇ ਸੋਲਾਂ ਪਿੰਡ ਆ, ਉੱਥੇ ਉਹਨਾਂ ਨੇ ਬਹੁਤ ਵੱਡਾ ਇੱਕ ਲਾਇਬ੍ਰੇਰੀ ਬਣਾਈ ਆ ਜਾਂ ਉਹਨਾਂ ਦੇ ਚਿੱਤਰਕਾਰ ਦੇ ਤੌਰ ਤੇ ਬਾਬਾ ਜੀ ਬਾਰੇ ਦਿਖਾਇਆ ਗਿਆ ਆ, ਉੱਥੇ ਵੀ ਇਹਨਾਂ ਨੂੰ ਭੇਜਿਆ। ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਜਿੰਨੀ ਇਹਨਾਂ ਮਿਹਨਤ ਕੀਤੀ ਆ, ਬਹੁਤ ਮੁਸ਼ਕਲ ਆ, ਹਰ ਕੋਈ ਨਹੀਂ ਕਰ ਸਕਦਾ। ਮੈਂ ਇਸੇ ਕਰਕੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਹਾਂ।
ਵੀਰ ਜੀ, ਬਹੁਤ ਮਾਣ ਵਾਲੀ ਗੱਲ ਹੈ ਨਾ ਇੱਕ ਇਤਿਹਾਸ ਲਿਖਣਾ ਨਾ, ਇੱਕ ਬਾਬਾ ਜੋਗੀ ਪੀਰ ਦੇ ਉੱਪਰ, ਪਿੰਡ ਅਕਲੀ ਦੀ ਕੁੜੀ ਹੈ ਤੇ ਇਲਾਕੇ ਦਾ ਮਾਣ ਵਧਿਆ ਨਾ। ਲੱਗਦਾ ਜਿਹੜਾ ਇਤਿਹਾਸ ਲਿਖਿਆ ਮਿੱਥਿਆ ਗਿਆ ਨਾ ਪੂਰਾ ਤੇ ਸੱਚਾ ਵੀ ਹੈਗਾ। ਨਾਲ ਆਪਾਂ ਗੱਲ ਕਰੀਏ, ਹਜੇ ਵੀ ਕੁਛ ਚ ਕਮੀਆਂ ਲੱਗਦੀਆਂ ਹੋਣੀਆਂ ਜਾਂ ਹੋਰ ਇਤਿਹਾਸ ਤੋਂ ਵਾਂਝਾ ਰਹਿ ਗਿਆ, ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਪੂਰਾ ਕੀਤਾ ਜਾਵੇਗਾ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਇਹ ਬੇਟੀ ਦਾ ਸਾਡੀ ਦਾ ਡਾਕਟਰ ਵੀਰਪਾਲ ਕੌਰ ਦਾ ਧੰਨਵਾਦ ਕਰਦਾ, ਕਿਉਂਕਿ ਮੇਨ ਸੰਗਤਾਂ ਦੀ ਇਹਦੀ ਚੋਇਸ ਸੀ ਕਿ ਸਾਨੂੰ ਕੋਈ ਪੜ੍ਹਨ ਨੂੰ ਬਾਬੇ ਜੋਗੀਰ ਦੇ ਸਥਾਨ ਤੇ ਕੋਈ ਉਹਨਾਂ ਦੀ ਜਿਹੜੀ ਪੁਰਾਣੀ ਜ਼ਿੰਦਗੀ ਹੈ ਕਿਵੇਂ ਲੰਘੀ, ਕਿਵੇਂ ਇੱਥੇ ਆਏ, ਕਿਵੇਂ ਬਜ਼ੁਰਗਾਂ ਦਾ ਸਾਡਾ ਰਹਿਣ ਬਸੇਰਾ ਸੀਗਾ, ਤੇ ਉਹਦੇ ਬਾਰੇ ਜ਼ਰੂਰ ਹਰ ਸੰਗਤ ਮੰਗਦੀ ਸੀ ਵੀ ਸਾਨੂੰ ਕੋਈ ਕਿਤਾਬ ਮਿਲੇ। ਹੁਣ ਭੈਣ ਨੇ ਸਾਡੀ ਨੇ ਕਿਤਾਬ ਲਿਖ ਕੇ ਸਾਨੂੰ ਮਾਣ ਬਖਸ਼ਿਆ ਹੈ। ਅਸੀਂ ਸੰਗਤਾਂ ਨੂੰ ਇਹ ਕ- ਕਿਤਾਬ ਜ਼ਰੂਰ ਪੜ੍ਹਨ ਨੂੰ ਕਹਾਂਗੇ ਤੇ ਜੇ ਕੋਈ ਇਹ 'ਚ ਕੋਈ ਸਾਨੂੰ ਹੋਰ ਜਾਣਕਾਰੀ ਮਿਲੂਗੀ ਤਾਂ ਅਸੀਂ ਭੈਣ ਵੀਰਪਾਲ ਕੌਰ ਨਾਲ ਜ਼ਰੂਰ ਸਾਂਝੀ ਕਰਾਂਗੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪਿੰਡ ਦੀ ਕਮੇਟੀ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਤੇ ਸੰਗਤਾਂ ਵੱਲੋਂ।